ਮਿਲੀ ਜਾਣਕਾਰੀ ਅਨੁਸਾਰ ਸਵਿਫਟ ਕਾਰ ਬੰਗਾ ਤੋਂ ਗੜਸ਼ੰਕਰ ਅਤੇ ਵਾਟਰ ਕੂਲਰਾਂ ਨਾਲ ਭਰਿਆ ਛੋਟਾ ਹਾਥੀ ਗੜਸ਼ੰਕਰ ਤੋਂ ਵੰਗਾ ਵਾਲੀ ਸਾਈਡ ਵੱਲ ਨੂੰ ਜਾ ਰਿਹਾ ਸੀ ਤਾਂ ਪਿੰਡ ਦੇ ਡਕਾਮ ਦੇ ਨਜ਼ਦੀਕ ਆਪਸ ਵਿੱਚ ਟਕਰਾ ਗਈਆਂ। ਟੱਕਰ ਇੰਨੀ ਭਿਆਨਕ ਸੀ ਕਿ ਦੋਨਾਂ ਗੱਡੀਆਂ ਪਲਟ ਕੇ ਖੇਤਾਂ ਵਿੱਚ ਡਿੱਗ ਕੇ ਨੁਕਸਾਨੀਆਂ ਗਈਆਂ। ਰਾਹਤ ਵਾਲੀ ਖਬਰ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੂਚਨਾ ਮਿਲਣ ਤੇ ਥਾਣਾ ਗੜਸ਼ੰਕਰ ਤੋਂ ਐਸਐਚ ਗੁਰਜਿੰਦਰ ਸਿੰਘ ਆਪਣੀ ਪੁਲਿਸ ਟੀਮ ਨਾਲ ਮੌਕੇ ਤੇ ਪੁੱਜੇ ਅਤੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਹਾਦਸੇ ਬਾਰੇ ਜਾਣਕਾਰੀ ਦਿੰਦੇ ਹੋਏ ਏਐਸਆਈ ਰਸਪਾਲ ਸਿੰਘ ਨੇ ਦੱਸਿਆ ਕਿ ਮਾਮੂਲੀ ਜ਼ਖਮੀਆਂ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਤੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਦਸੇ ਬਾਰੇ ਇਤਲਾਹ ਮਿਲੀ ਸੀ 112 ਨੰਬਰ ਤੇ ਕਿ ਬੰਗਿਆਂ ਰੋਡ ਤੇ ਕੋਈ ਐਕਸੀਡੈਂਟ ਹੋਇਆ। ਉਹਦੇ ਸੰਬੰਧੀ ਮੌਕੇ ਤੇ ਆਏ ਆ ਤੇ ਇੱਕ ਸਵਿਫਟ ਕਾਰ ਆ ਜਿਹੜੀ ਬੰਗਿਆਂ ਤੋਂ ਗੜ੍ਹਸ਼ੰਕਰ ਨੂੰ ਜਾ ਰਹੀ ਸੀ ਤੇ ਛੋਟਾ ਹਾਥੀ ਜਿਹੜਾ ਗੜ੍ਹਸ਼ੰਕਰ ਤੋਂ ਬੰਗਿਆਂ ਰੋਡ ਨੂੰ ਜਾ ਰਿਹਾ ਹੈਗਾ ਤੇ ਆਪਸ ਵਿੱਚ ਹੀ ਟਕਰਾਅ ਹੋਣਾ ਜਿਹੜੇ ਦੋਨੇ ਜਿਹੜੀ ਆ ਰੋਡ ਤੋਂ ਸਾਈਡ ਤੇ ਪਲਟ ਗਏ ਆ, ਲੇਕਿਨ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ। ਬਾਕੀ ਸਟੇਟਮੈਂਟਾਂ ਲੈ ਕੇ ਦੇਖਦੇ ਹਾਂ ਕੀ ਹੈਗਾ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।